ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਆ ਤੇ ਜਵਾਈ ਉਹ ਸਾਡੇ ਘਰ ਆ ਗਏ ਢੇਡ ਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੋਤਦੀਆਂ ਸੀ ਬੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਦੇ ਵੀ ਨੇ ਨੂੰ ਲਾਇ ਬੜਾ ਛਡਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕਾਇਆ ਮਾਰਨ ਮੋੜਨ ਦਾ ਬੜਾ ਮਾਰਿਆ ਉਹਨੇ ਮੇਰੇ ਭਰਾ ਨੂੰ ਉਹਨੇ ਡਾਰ ਗਿਆ ਬੋਨ ਡਾਰ ਗਿਆ ਨਾ ਤਮਕੇ ਦੇ ਗਿਆ ਤੈਨੂੰ ਮਾਰ ਦੇਣਾ ਡਰਦੇ ਮਰੇ ਨੇ ਦਵਾਈ ਖਾ ਲਈ ਨਾ ਮਰ ਗਿਆ ਉਸ ਵੇਲੇ ਉਹਨੇ ਸ਼ੰਭੀ ਸਾਹਲੇ ਜੀ ਸਰਵਨਾਂ ਹੀ ਉਹਦਾ ਕੀ ਕਰਦਾ ਫਾਦਰ ਨਾ ਸਰਜੀਤ ਰਾਜ ਜੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਹੀ ਉਹ ਮੈਂ ਦਾੜ ਦਾ ਨਾਂ ਸਰਵਨ ਕੁਮਾਰ ਪੁੱਤਰ ਸਰਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਟਾ ਘਰ ਆਇਆ ਘਰ ਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘੜੀ ਉਹ ਪਿੰਡ ਦੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਗਿਆ ਤੇ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਖੋਏ ਸਲਫਾਜ਼ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਕਿੰਨੇ ਬੱਚੇ ਤਾਂ ਬੱਚੇ ਮੇਰੇ 4 ਗੁੱਡੀਆਂ ਤੇ ਮੈਂ ਇਕੱਲਾ ਕੜਾ ਬੱਚਾ ਆਈ ਤੇ ਮੇਰਾ ਮੇਰੀ ਸਿਰ ਇਨਸਾਫ ਮੇਰੇ ਪਿੰਡ ਦੇ ਕੋਈ ਸੁਣਵਾਈ ਨਹੀਂ ਗਰੀਬ ਜਾਨਾ ਮੈਂ ਮੇਰੀ ਸਰਵਾਈ ਕੀਤੀ ਜਾਵੇ ਮੈਂ ਗਾਰਜਨਸੀ ਚ ਹਾਲ ਫਟਾ ਕੰਮ ਕਰਨਾ ਮਦਨਾਤਰੀ ਗਿਆ ਜੰਸੇ ਜਨਾ ਹਲਪੜਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਹੈ ਕੀ ਕਰਦਾ ਹੈ ਉਹ ਟਰੱਕ ਡਰਾਈਵਰ ਵਾਲੇ ਯਾਰ ਹੈ ਨਾ ਟਰੈਕਟਰ ਡਰਾਈਵਰ ਹੈ ਨਾ ਪਲੇਟਰ ਜੀ ਨਾ ਟਰੱਕ ਡਾਟਾ ਟ੍ਰੈਪਰੇਟਰ ਦੇ ਵਾਲੀ ਕੰਮ ਕਰਦਾ ਸੀ ਕੰਪਲੀਟ ਕਰਤੀ ਪੁਲਿਸ ਪੁਲਿਸਰ ਕੰਮ ਲਿਆ ਤਾਂ ਕਾ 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 ਕੰਮ ਸੁਣਵਾਈ ਲਿਖਣਾ ਆ ਸੁਣਵਾਈ ਚੱਲ ਰਹੀ ਹੈ ਸਾਰ ਨੂੰ ਲਿਖਣ ਦੀ ਤੇ ਮੈਂ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੀ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ ਇਹ ਬਸ ਇਹਦਾ ਟਾਈਮ ਆ ਸਾਰਾ ਇਹ ਤਾਂ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਭਾਈ ਮੰਗ ਕਰਨਾ ਹੈ ਸਾਡੇ ਦੋਸਤਿਆਂ ਨੇ ਸਾਕਤ ਸਾਕਤ ਕੋਈ ਕਾਰਵਾਈ ਆਏ ਤੇ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਵੇ